ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਫਰੈਂਡ ਤੁਹਾਡਾ Daljit cooking and vlog channel ਵਿੱਚ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਮੂਲੀ ਦੇ ਪਰਾਂਠੇ। ਇਹ ਤੁਹਾਨੂੰ ਮੈਂ ਤਿੰਨ ਤਰ੍ਹਾਂ ਦੇ ਅੱਜ ਬਣਾ ਕੇ ਦਿਖਾਵਾਂਗੀ, ਜੋ ਬਿਲਕੁਲ ਫਟਦੇ ਨਹੀਂ ਹੈ ਤੇ ਬਹੁਤ ਜ਼ਿਆਦਾ ਸਵਾਦ ਬਣਦੇ ਹਨ। ਤੇ ਇੱਥੇ ਫਰੈਂਡ ਤੁਸੀਂ ਦੇਖ ਸਕਦੇ ਜੇ ਕਿੰਨੀ ਵਧੀਆ ਦੇਖਣ ਨੂੰ ਮੂਲੀ ਦਾ ਪਰਾਂਠਾ ਲੱਗਦਾ ਪਿਆ ਹੈ। ਫਰੈਂਡ, ਤੁਹਾਡੇ ਨਾਲ ਕਰਦੇ ਹਾਂ ਅਸੀਂ ਵੀਡੀਓ ਸ਼ੁਰੂ। ਸਾਡੀ ਵੀਡੀਓ ਤੇ ਬਣੇ ਰਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਫਰੈਂਡ, ਅਸੀਂ ਸਾਰੇ ਮੂਲੀਆਂ ਨੂੰ ਛਿੱਲ ਲਵਾਂਗੇ ਤੇ ਬਾਅਦ ਚੋਂ ਅਸੀਂ ਕੱਦੂਕਸ਼ ਨਾਲ ਇਹਨੂੰ ਗ੍ਰਾਈਂਡ ਕਰ ਲਵਾਂਗੇ। ਇਹ ਕਰਨ ਤੋਂ ਪਹਿਲਾਂ ਅਸੀਂ ਫਰੈਂਡ ਗੁੰਨ ਕੇ ਰੱਖ ਲਾਂਗੇ ਆਟਾ। ਆਟਾ ਬਿਲਕੁਲ ਹੀ ਸਾਦੇ ਤਰੀਕੇ ਦਾ ਗੁੰਨਣਾ, ਜਿਸ ਤਰ੍ਹਾਂ ਅਸੀਂ ਰੋਜ਼ ਗੁੰਨਦੇ, ਇਹਦੇ ਵਿੱਚ ਕੁਝ ਐਡ ਨਹੀਂ ਕਰਨਾ। ਜਿਸ ਤਰ੍ਹਾਂ ਅਸੀਂ ਰੋਜ਼ ਰੋਟੀ ਬਣਾਉਣ ਲਈ ਆਟਾ ਗੁੰਨਦੇ ਹਾਂ, ਸੇਮ ਉਸ ਤਰ੍ਹਾਂ ਹੀ ਗੁੰਨਣਾ ਹੈ। ਆ ਦੇਖੋ, ਸਾਡਾ ਆਟਾ ਗੁੱਝ ਕੇ ਹੋ ਚੁੱਕਿਆ ਤਿਆਰ। ਇਹਨੂੰ ਥੋੜਾ ਜਿਹਾ ਲਾ ਦਾਂਗੇ ਰਿਫਾਈਨਡ, ਤਾਂ ਜੋ ਆਟਾ ਸਾਡਾ ਸੌਫਟ ਤੇ ਨਰਮ ਰਵੇ। ਫਰੈਂਡ, ਉਹੋ ਹੀ ਆਟਾ ਗੁੰਨਿਆ ਜਿਹੜਾ ਅਸੀਂ ਰੋਜ਼ ਹੀ ਗੁੰਨਦੇ ਹਾਂ, ਕੋਈ ਇਹਦੇ ਵਿੱਚ ਨਮਕ ਐਡ ਨਹੀਂ ਕੀਤਾ, ਕੁਛ ਨਹੀਂ ਐਡ ਕੀਤਾ। ਤੇ ਇੱਧਰ ਹੁਣ ਸਾਡਾ ਆਟਾ ਗੁੱਝ ਚੁੱਕਾ ਹੈ, ਇਹਨੂੰ ਅਸੀਂ ਢੱਕ ਕੇ ਰੱਖ ਦੇਵਾਂਗੇ 10 ਮਿੰਟ ਲਈ ਤੇ ਓਨਾ ਚਿਰ ਅਸੀਂ ਮੂਲੀਆਂ ਨੂੰ ਗ੍ਰਾਈਂਡ ਕਰਾਂਗੇ। ਫਰੈਂਡ, ਇਹ ਮੂਲੀਆਂ ਦੀ ਰੋਟੀ ਜੇ ਤੁਸੀਂ ਬਣਾ ਕੇ ਖਾਓਗੇ ਨਾ, ਮੂਲੀ ਵਾਲਾ ਪਰਾਂਠਾ ਇੰਨਾ ਜ਼ਿਆਦਾ ਸਵਾਦ ਬਣੇਗਾ ਨਾ, ਤੁਸੀਂ ਟਰਾਈ ਜ਼ਰੂਰ ਕਰਨਾ। ਆ ਦੇਖ ਸਕਦੇ ਫਰੈਂਡ, ਇਹਨੂੰ ਹੁਣ ਅਸੀਂ ਛਿੱਲ ਲਵਾਂਗੇ ਤੇ ਬਾਅਦ ਚੋਂ ਇਹਨੂੰ ਧੋਵਾਂਗੇ, ਕਿਉਂਕਿ ਜੇ ਅਸੀਂ ਪਹਿਲਾਂ ਧੋਤਾ ਫਾਇਦਾ ਨਹੀਂ ਹੈ। ਇਹਨੂੰ ਇੱਕ ਵਾਰੀ ਤਾਂ ਧੁੱਪੀਆਂ ਹੀ ਹੈ। ਇਹਨੂੰ ਅਸੀਂ ਹੁਣ ਛਿੱਲ ਲਵਾਂਗੇ ਤੇ ਬਾਅਦ ਚੋਂ ਇਹਨੂੰ ਅਸੀਂ ਕੱਦੂਕਸ਼ ਕਰਾਂਗੇ। ਕੋਈ ਬਿੱਲੀ ਕਸ਼ ਵੀ ਕਹਿੰਦੇ ਨੇ, ਕੋਈ ਕੱਦੂਕਸ਼ ਵੀ ਕਹਿੰਦੇ ਨੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ। ਇਹਨੂੰ ਅਸੀਂ ਕਰ ਲਾਂਗੇ ਕੱਦੂਕਸ਼। ਫਰੈਂਡ, ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ। ਇਸ ਤਰ੍ਹਾਂ ਨਾ ਆਪਾਂ ਨੂੰ ਉਤਸ਼ਾਹ ਹੋ ਜਾਂਦਾ ਕਿ ਹੋਰ ਬਣਾਈਏ। ਆਹ ਦੇਖੋ ਫਰੈਂਡ, ਇਹਦੇ ਵਿੱਚ ਅਸੀਂ ਪਾਵਾਂਗੇ ਪਿਆਜ਼, ਅਦਰਕ, ਹਰੀਆਂ ਮਿਰਚਾਂ, ਲਸਣ ਦੀਆਂ ਭੂਕਾਂ ਤੇ ਧਨੀਆ। ਇਹ ਚੀਜ਼ਾਂ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਇੱਧਰ ਸਾਡੀਆਂ ਮੂਲੀਆਂ ਧੋ ਚੁੱਕੀਆਂ ਨੇ, ਧੋ ਵੀ ਲਈਆਂ ਨੇ। ਇਹਦੇ ਫਰੈਂਡ, ਮੈਂ ਇਹਨੂੰ ਕੱਦੂਕਸ਼ ਕਰ ਲਿਆ ਹੈ ਮੂਲੀਆਂ ਨੂੰ। ਹੁਣ ਅਸੀਂ ਥੋੜਾ ਜਿਹਾ ਤਵਾ ਰੱਖਾਂਗੇ ਗੈਸ ਤੇ, ਤੇ ਉਹਦੇ ਉੱਤੇ ਅਸੀਂ ਥੋੜਾ ਜਿਹਾ ਸਾਬਤ ਮਸਾਲੇ ਨੂੰ ਰੋਸਟ ਕਰਾਂਗੇ। ਇਹਦੇ ਨਾਲ ਫਿਰ ਇਹਨੂੰ ਹੱਥ ਨਾਲ ਮੈਸ਼ ਕਰਕੇ ਤੇ ਇਹ ਵੀ ਅਸੀਂ ਮੂਲੀਆਂ 'ਚ ਐਡ ਕਰ ਦੇਵਾਂਗੇ। ਨਾਲ ਹੀ ਇਹਨੂੰ ਅਸੀਂ ਕਰਕੇ ਰੱਖ ਲਵਾਂਗੇ। ਦੱਸਦੇ ਹਾਂ ਫਰੈਂਡ, ਹੁਣ ਵੀਡੀਓ ਇੱਥੇ ਜ਼ਰੂਰ ਦੇਖਣਾ। ਅਸੀਂ ਨਾ ਕਾਟਨ ਦਾ ਕੱਪੜਾ ਲੈ ਕੇ, ਪੌਣਾ ਲੈ ਕੇ ਇਹ ਪਾਣੀ ਅਸੀਂ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਜੇ ਫਰੈਂਡ ਸਾਡੀਆਂ ਮੂਲੀਆਂ 'ਚੋਂ ਪਾਣੀ ਚੰਗੀ ਤਰ੍ਹਾਂ ਨੁਚੜਿਆ ਹੋਏਗਾ ਨਾ, ਤੇ ਸਾਡੀ ਰੋਟੀ ਕਦੀ ਵੀ ਫਟੇਗੀ ਨਹੀਂ ਤੇ ਨਾਲੇ ਬਹੁਤ ਵਧੀਆ ਬਣੇਗੀ। ਇਹ ਜਿਹੜੀਆਂ ਅਸੀਂ ਮੂਲੀਆਂ ਨਿਚੋੜ ਲੈਣੀਆਂ ਨਾ ਫਰੈਂਡ, ਇਹ ਨਹੀਂ ਹੈ ਕਿ ਭਾਵੇਂ ਅਗਲੇ ਦਿਨ ਵੀ ਅਸੀਂ ਇਹਦੀ ਰੋਟੀ ਬਣਾ ਲਓ, ਇਹ ਤਾਂ ਵੀ ਨਹੀਂ ਪਾਣੀ ਛੱਡਣਗੀਆਂ। ਮੇਰੀ ਗਰੰਟੀ ਜੇ, ਬਿਲਕੁਲ ਵੀ ਨਹੀਂ। ਇਹਦੇ ਵਿੱਚ ਫਰੈਂਡ ਪਹਿਲੋਂ ਅਸੀਂ ਕੋਈ ਵੀ ਨਮਕ ਨਹੀਂ ਪਾਇਆ, ਜੋ ਅਸੀਂ ਐਡ ਕਰਨਾ ਇਹ ਬਾਅਦ ਚੋਂ ਕਰਨਾ। ਸਿਰਫ ਇਹਨੂੰ ਅਸੀਂ ਕੱਦੂਕਸ਼ ਕਰਕੇ ਤੇ ਇਹਨੂੰ ਅਸੀਂ ਪਾਣੀ ਨਿਚੋੜ ਲਿਆ ਕਾਟਨ ਦੇ ਕੱਪੜੇ ਨਾਲ।
ਐਨ ਇਹਦੇ ਲੱਡੂ ਹੀ ਬਣਾ ਲੈਣੇ ਨੇ ਇੱਕ ਹਿਸਾਬ ਦੇ। ਆ ਦੇਖ ਸਕਦੇ ਜੇ, ਇੱਥੇ ਸਾਡੀਆਂ ਮੂਲੀਆਂ ਦਾ ਪਾਣੀ ਅਸੀਂ ਚੰਗੀ ਤਰ੍ਹਾਂ ਨਿਚੋੜ ਚੁੱਕੇ ਹਾਂ। ਹੁਣ ਫਰੈਂਡ, ਇਹਦੇ ਵਿੱਚ ਅਸੀਂ ਐਡ ਕਰਾਂਗੇ ਪਿਆਜ਼, ਅਦਰਕ ਤੇ ਨਾਲ ਜਿਹੜੀਆਂ ਲਸਣ ਦੀਆਂ ਭੂਕਾਂ ਤੇ ਧਨੀਆ ਸਭ ਐਡ ਕਰ ਦਾਂਗੇ। ਉਹ ਮੇਰੇ ਕੋਲ ਵੀਡੀਓ ਇੱਥੇ ਨਾ ਕੱਟ ਹੋ ਗਈ, ਪਤਾ ਨਹੀਂ ਚੱਲਿਆ। ਆ ਦੇਖੋ, ਇਹਦੇ ਵਿੱਚ ਅਸੀਂ ਸਭ ਐਡ ਕਰਤਾ। ਥੋੜ੍ਹੀ ਜਿਹੀ ਜਵੈਣ ਕਰਤੀ ਸੀ, ਨਾਲੇ ਉਹ ਜਿਹੜਾ ਅਸੀਂ ਸਾਬਤ ਮਸਾਲਾ ਰੋਸਟ ਕੀਤਾ ਸੀ, ਉਹ ਵੀ ਪਾ ਦਿੱਤਾ ਸੀ। ਹੁਣ ਫਰੈਂਡ, ਇਹਦੇ ਵਿੱਚ ਪਾਵਾਂਗੇ ਅਸੀਂ ਬੇਸਿਕ ਮਸਾਲੇ, ਨਮਕ ਸਵਾਦ ਅਨੁਸਾਰ। ਨਮਕ ਅਸੀਂ ਬਿਲਕੁਲ ਪਹਿਲਾਂ ਨਹੀਂ ਪਾਇਆ, ਹੁਣ ਹੀ ਪਾਣਾ ਹੈ। ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਇਹ ਨਾ ਸਵਾਦ ਲੱਗਦੀਆਂ ਨੇ ਜਿੰਨੀਆਂ ਕਰਾਰੀਆਂ ਹੋਣ, ਤੇ ਥੋੜ੍ਹੀ ਜਿਹੀ ਹਲਦੀ। ਹਲਦੀ ਤੁਹਾਡੀ ਮਰਜ਼ੀ ਹੈ, ਪਾ ਵੀ ਸਕਦੇ ਜੇ, ਜੇ ਨਹੀਂ ਵੀ ਤੇ ਨਹੀਂ ਵੀ। ਵੈਸੇ ਹਲਦੀ ਪਾਇਆ ਥੋੜ੍ਹਾ ਜਿਹਾ ਕਲਰ ਵਧੀਆ ਆ ਜਾਂਦਾ। ਆ ਦੇਖੋ ਫਰੈਂਡ, ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ ਇਹ ਰੋਟੀ ਤੇ ਪਚਣ 'ਚ ਵੀ ਇਹ ਬਹੁਤ ਵਧੀਆ ਹੈ। ਆਲੂ ਵਾਲੀ ਆਪਾਂ ਨੂੰ ਸੇਵਾ ਜਿਹਾ ਕਰਦੀ ਹੈ ਤਾਂ ਬਹੁਤ ਵਧੀਆ, ਹਾਜ਼ਮੇ ਲਈ ਬਹੁਤ ਵਧੀਆ ਰੋਟੀ ਹੁੰਦੀ ਹੈ ਮੂਲੀ ਵਾਲੇ ਪਰਾਂਠੇ। ਜ਼ਰੂਰ ਤੁਸੀਂ ਬਣਾ ਕੇ ਦੇਖ ਸਕਦੇ ਹੋ। ਇਹਦਾ ਮਸਾਲਾ ਮਿਕਸਰ ਜਿਹੜਾ ਸੀ ਮੂਲੀਆਂ ਦਾ ਬਣਾਇਆ ਨੇ, ਬਿਲਕੁਲ ਕਿਤੇ ਪਾਣੀ ਨਹੀਂ ਹੈਗਾ। ਮੈਂ ਤੁਹਾਨੂੰ ਕਹਿੰਦਾ ਭਾਵੇਂ ਤੁਸੀਂ ਦੂਜੇ ਦਿਨ ਵੀ ਇਹਦੀ ਰੋਟੀ ਬਣਾ ਲਓ, ਇਹ ਤਾਂ ਵੀ ਮੂਲੀਆਂ ਨੇ ਪਾਣੀ ਨਹੀਂ ਛੱਡਣਾ। ਹੁਣ ਫਰੈਂਡ, ਇਹਨੂੰ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਾਉਣੀ ਹੈ ਰੋਟੀ। ਦੋ ਫਰੈਂਡ ਨਿੱਕੇ ਨਿੱਕੇ ਪੇੜੇ ਕਰਕੇ ਨਾ, ਤੁਹਾਨੂੰ ਮੈਂ ਤਿੰਨ ਤਰੀਕਿਆਂ ਨਾਲ ਦੱਸਾਂਗੀ। ਪਹਿਲਾ ਤਰੀਕਾ ਆ ਜੇ, ਦੇਖ ਸਕਦੇ ਜੇ, ਦੋ ਅਸੀਂ ਨਿੱਕੇ ਨਿੱਕੇ ਇੱਕੋ ਜਿਹੇ ਪੇੜੇ ਕਰ ਲੈਣੇ ਆ। ਇਹਨਾਂ ਨੂੰ ਚੁੰਡ ਪਾ ਕੇ ਨਿੱਕੀਆਂ ਨਿੱਕੀਆਂ ਦੋ ਅਸੀਂ ਗੋਲ ਰੋਟੀਆਂ ਬਣਾ ਲੈਣੀਆਂ ਨੇ, ਜ਼ਿਆਦਾ ਵੱਡੀਆਂ ਨਹੀਂ, ਜ਼ਿਆਦਾ ਛੋਟੀਆਂ ਨਹੀਂ। ਇਸ ਤਰ੍ਹਾਂ ਜੇ ਪਾਓਗੇ ਤੇ ਵਧੀਆ ਰੋਟੀ ਲੱਥਦੀ ਹੈ, ਪਤਲੀ ਪਤਲੀ, ਬੜੀ ਵਧੀਆ ਵੱਡਾ ਜਿਹਾ ਪਰਾਂਠਾ ਬਣ ਜਾਂਦਾ ਹੈ। ਆ ਦੇਖਿਓ, ਇਹਨੂੰ ਅਸੀਂ ਇੰਨਾ ਕੁ ਗੋਲ ਕਰ ਲੈਣਾ ਹੈ। ਦੋਵੇਂ ਇੱਕੋ ਸਾਈਜ਼ ਦੇ ਬਣਾ ਲੈਣੇ ਨੇ ਟਿੱਕੀਆਂ ਜਿਹੀਆਂ। ਇੰਨੀ ਅਸੀਂ ਆ ਕਰ ਲੈਣੀ ਹੈ। ਹੁਣ ਫਰੈਂਡ, ਇਹਦੇ ਵਿੱਚ ਪਾ ਦਾਂਗੇ ਅਸੀਂ ਮੂਲੀਆਂ। ਜ਼ਿਆਦਾ ਪਾਓ ਜਿੰਨੀਆਂ ਮਰਜ਼ੀ, ਕਦੀ ਨਹੀਂ ਰੋਟੀ ਤੁਹਾਡੀ ਫਟੇਗੀ। ਆ ਦੇਖਿਓ, ਇਹਦੇ ਦੂਜੀ ਰੋਟੀ ਅਸੀਂ ਇਸ ਤਰ੍ਹਾਂ ਕਰਕੇ ਇਹਨੂੰ ਇੱਥੇ ਚੰਗੀ ਤਰ੍ਹਾਂ ਦਬਾ ਦੇਣਾ ਹੈ ਤੇ ਹੱਥ ਨਾਲ ਫਿਰ ਥੋੜ੍ਹੇ ਜਿਹੇ ਅਸੀਂ ਚੁੰਡ ਕਰਕੇ ਤੇ ਇਹਨੂੰ ਰੋਟੀ ਨੂੰ ਅਸੀਂ ਵੇਲ ਲਾਂਗੇ। ਦੇਖਿਓ, ਨਾ ਫਰੈਂਡ ਇਹ ਖੁੱਲਣੀ ਹੈ, ਨਾ ਇਹ ਫਟਣੀ ਹੈ। ਆ ਦੇਖਿਓ, ਕਿੱਡਾ ਵੱਡਾ ਪਰਾਠਾ ਬਣ ਗਿਆ ਨਾ ਵਧੀਆ।
ਪੂਰਾ ਵੱਡਾ ਪਰਾਂਠਾ ਬਣ ਗਿਆ। ਦੇਖੋ ਕਿੱਡਾ ਸੋਹਣਾ, ਕਿਤੇ ਫਟਿਆ ਬਿਲਕੁਲ ਨਹੀਂ। ਹੁਣ ਇਹਨੂੰ ਅਸੀਂ ਤਵੇ ਤੇ ਸੇਕ ਲਾਂਗੇ। ਰਿਫਾਈਂਡ ਲਾ ਕੇ, ਜੇ ਤੁਹਾਡੇ ਕੋਲ ਦੇਸੀ ਘਿਓ ਹੈ ਤੁਸੀਂ ਉਹ ਵੀ ਵਰਤ ਸਕਦੇ ਜੇ, ਰਿਫਾਈਂਡ ਤੇਲ ਜਿਹਦੇ 'ਚ ਵੀ ਬਣਾਓ, ਤੁਹਾਡੀ ਮਰਜ਼ੀ ਹੈ। ਸੇਕ ਥੋੜ੍ਹਾ ਜਿਹਾ ਠੀਕ ਰੱਖਣਾ ਹੈ। ਤਾਂ ਫਿਰ ਇਹਨੂੰ ਅਸੀਂ, ਜੇ ਤੁਸੀਂ ਕੁਰਕਰੀ ਖਾਣੀ ਹੈ ਤਾਂ ਸੇਕ ਘੱਟ ਕਰ ਸਕਦੇ, ਜੇ ਸੌਫਟ ਖਾਣੀ ਹੈ ਤਾਂ ਸੇਕ ਥੋੜ੍ਹਾ ਜਿਹਾ ਜ਼ਿਆਦਾ ਕਰਕੇ ਛੇਤੀ ਪਕਾ ਸਕਦੇ ਜੇ। ਬਹੁਤ ਜ਼ਿਆਦਾ ਜੇ ਇਹਦੇ ਵਿੱਚ ਫਰੈਂਡ ਅਸੀਂ ਪਿਆਜ਼, ਅਦਰਕ, ਧਨੀਆ, ਲਸਣ ਦੀਆਂ ਭੂਕਾਂ, ਸਾਬਤ ਮਸਾਲਾ ਤੇ ਜਵੈਣ ਪਾਈ ਨਾ, ਇਹ ਰੋਟੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜੇ ਤੁਹਾਡੇ ਕੋਲ ਆਮਚੂਰ ਪਾਊਡਰ ਤੇ ਉਹ ਵੀ ਥੋੜ੍ਹਾ ਪਾ ਸਕਦੇ ਜੇ। ਆ ਦੇਖੋ ਫਰੈਂਡ, ਕਿੱਡਾ ਸੋਹਣਾ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਫਰੈਂਡ ਤੁਹਾਨੂੰ ਮੈਂ ਦੱਸਾਂਗੀ ਦੂਸਰਾ ਤਰੀਕਾ। ਇੱਕ ਤਰੀਕਾ ਇਹ ਹੋ ਗਿਆ, ਥੋੜ੍ਹੀ ਥੋੜ੍ਹੀ ਰੋਟੀ ਵੇਲ ਕੇ ਜਿਹੜੀ ਅਸੀਂ ਬਣਾਈ ਹੈ, ਤੇ ਹੁਣ ਅਸੀਂ ਆਮ ਹੀ ਜਿਸ ਤਰ੍ਹਾਂ ਅਸੀਂ ਦੋ ਚੁੰਡ ਕਰਕੇ ਉਹਦੇ ਵਿੱਚ ਹੀ ਇਹ ਮੂਲੀਆਂ ਪਾ ਦੇਣੀਆਂ ਨੇ, ਇਹ ਰੋਟੀ ਨਹੀਂ ਵੇਲਣੀ ਆ। ਦੇਖਿਓ, ਤੁਹਾਨੂੰ ਮੈਂ ਦੱਸਦੀ ਹਾਂ, ਤੁਹਾਨੂੰ ਮੈਂ ਤਿੰਨ ਤਰੀਕੇ ਦੱਸਾਂਗੀ। ਇਹ ਹੈ ਦੂਸਰਾ ਤਰੀਕਾ। ਕਦੇ ਨਹੀਂ ਫਿਰ ਰੋਟੀ ਫਟੇਗੀ, ਜਿਸ ਤਰ੍ਹਾਂ ਤੁਸੀਂ ਮਰਜ਼ੀ ਬਣਾ ਸਕਦੇ ਜੇ, ਪਰ ਜ਼ਿਆਦਾ ਰੋਟੀ ਦੋ ਪੇੜਿਆਂ ਵਾਲੀ ਸਵਾਦ ਲੱਗਦੀ ਹੈ। ਇੱਕ ਪੇੜੇ 'ਚ ਵੀ ਬਹੁਤ ਸੋਹਣੀ ਬਣ ਜਾਂਦੀ ਹੈ, ਪਰ ਮੂਲੀ ਵਾਲੇ ਪਰਾਂਠੇ ਪਤਾ ਨਹੀਂ ਕਿਉਂ ਦੋ ਪੇੜਿਆਂ 'ਚ। ਆ ਦੇਖ, ਇਹ ਮੈਂ ਰੋਟੀ ਨਹੀਂ ਵੇਲੀ, ਇਹਨੂੰ ਸਿਰਫ ਦੋ ਚੁੰਡ ਕਰਕੇ ਤੇ ਵਿੱਚ ਮੂਲੀਆਂ ਪਾ ਕੇ ਤੇ ਹੁਣ ਅਸੀਂ ਇਹਦਾ ਪਰਾਂਠਾ ਬਣਾ ਲਵਾਂਗੇ। ਇਹ ਵੀ ਜੇ ਤੁਹਾਨੂੰ ਜਲਦੀ ਹੋਵੇ, ਇਹ ਤਰੀਕਾ ਵੀ ਅਸੀਂ ਵਰਤ ਸਕਦੇ ਆ, ਜਲਦੀ ਰੋਟੀ ਬਣ ਜਾਂਦੀ ਹੈ। ਦੂਸਰਾ ਤਰੀਕਾ ਜੀ ਫਰੈਂਡ, ਦੇਖਿਓ, ਹੁਣ ਹੀ ਰੋਟੀ ਵੇਲਣੀ ਹੈ, ਸੌਫਟ ਸੌਫਟ, ਪੋਲੀ ਪੋਲੀ, ਬਿਲਕੁਲ ਹੀ ਬਹੁਤ ਵਧੀਆ। ਕਦੀ ਨਹੀਂ ਤੁਹਾਡਾ, ਜੇ ਤੁਹਾਡੀ ਮੂਲੀਆਂ 'ਚ ਪਾਣੀ ਨਹੀਂ ਤੇ ਕਦੀ ਤੁਹਾਡਾ ਪਰਾਂਠਾ ਨਹੀਂ ਫਟੇਗਾ। ਦੇਖ ਸਕਦੇ ਜੀ, ਬਣ ਕੇ ਵੀ ਰੋਟੀ ਹੋ ਚੁੱਕੀ ਹੈ ਤਿਆਰ। ਹੁਣ ਇਹਨੂੰ ਵੀ ਅਸੀਂ ਸੇਕ ਲਾਂਗੇ। ਹੁਣ ਇੱਧਰ ਅਸੀਂ ਫਰੈਂਡ ਬਣਾਵਾਂਗੇ ਤੀਜਾ ਤਰੀਕਾ। ਫਰੈਂਡ, ਜਿਸ ਤਰ੍ਹਾਂ ਅਸੀਂ ਆਲੂ ਵਾਲੀ ਰੋਟੀ ਬਣਾਉਂਦੇ ਨਾ ਇੱਕ ਪੇੜੇ 'ਚ, ਇਹ ਹੁਣ ਲਾਸਟ ਇੱਕ ਪੇੜੇ 'ਚ ਅਸੀਂ ਬਣਾਵਾਂਗੇ। ਤੁਹਾਨੂੰ ਮੈਂ ਤਿੰਨ ਤਰੀਕੇ ਦੱਸ ਦਿੱਤੇ ਨੇ। ਇਹਦੇ ਵਿੱਚ ਅਸੀਂ ਪਾ ਦਾਂਗੇ ਮੂਲੀਆਂ। ਦੇਖਿਓ, ਸੇਮ ਆਲੂ ਵਾਲੀ ਰੋਟੀ ਨਾਲ ਦਾ ਤਰੀਕਾ, ਇਹ ਵੀ ਨਹੀਂ ਫਟੇਗੀ। ਸਵਾਦ ਜਿਹੜੀਆਂ ਬਣਨਗੀਆਂ, ਇਹ ਜੋ ਤੁਸੀਂ ਬਣਾਓਗੇ ਨਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਜ਼ਿਆਦਾ ਸਵਾਦ ਰੋਟੀਆਂ ਬਣਦੀਆਂ ਨੇ। ਦੇਖਿਓ, ਇਹਨੂੰ ਅਸੀਂ ਹੁਣ ਇੱਧਰ ਇਹਨੂੰ ਨਾਲ ਨਾਲ ਤੇਲ ਵੀ ਲਾਈ ਜਾਵਾਂਗੇ ਰਿਫਾਈਂਡ। ਹੁਣ ਆਹ ਵਾਲੀ ਰੋਟੀ ਨੂੰ ਵੀ ਅਸੀਂ ਬਿਲਕੁਲ ਹੀ ਪੋਲੀ ਪੋਲੀ ਅਸੀਂ ਇਹਨੂੰ ਵੇਲ ਲਾਂਗੇ। ਇੱਕ ਪੇੜੇ ਦੀ ਵੀ ਬੜੀ ਵਧੀਆ ਲੱਗਦੀ ਹੈ, ਪਰ ਮੈਨੂੰ ਮੂਲੀ ਵਾਲੀ ਰੋਟੀ ਜ਼ਿਆਦਾ ਦੋ ਪੇੜਿਆਂ ਦੀ ਸਵਾਦ ਜ਼ਿਆਦਾ ਲੱਗਦੀ ਹੈ। ਜੇ ਤੁਸੀਂ ਬਣਾਉਣਾ ਚਾਹੋ ਤੇ ਤੁਹਾਨੂੰ ਮੈਂ ਤਰੀਕੇ ਤਿੰਨੇ ਦੱਸ ਦਿੱਤੇ ਨੇ, ਜਿਹੜੇ ਤੁਹਾਨੂੰ ਵਧੀਆ ਤਰੀਕਾ ਲੱਗੇ ਉਹਦੇ 'ਚ ਤੁਸੀਂ ਬਣਾ ਸਕਦੇ। ਦੇਖ ਲਓ ਇੱਕ ਪੇੜੇ ਵਾਲੀ ਰੋਟੀ ਵੀ।
ਆ ਦੇਖ ਲਓ, ਇਹ ਥੋੜੀ ਛੋਟੀ ਬਣਦੀ ਹੈ ਕਿਉਂਕਿ ਇੱਕ ਪੇੜੇ ਦੀ ਹੁੰਦੀ ਹੈ, ਦੋ ਪੇੜੇ ਵਾਲੇ ਜ਼ਿਆਦਾ ਪਰੌਂਠੇ ਵੱਡੇ ਬਣਦੇ ਨੇ। ਦਹੀਂ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ ਮੂਲੀਆਂ ਵਾਲੀਆਂ। ਚਾਹ ਨਾਲੋਂ ਜ਼ਿਆਦਾ ਇਹ ਦਹੀਂ ਨਾਲ ਜ਼ਿਆਦਾ, ਆਲੂ ਵਾਲੀ ਤਾਂ ਚਲੋ ਅਸੀਂ ਚਾਹ ਨਾਲ ਵੀ ਖਾ ਸਕਦੇ, ਪਰ ਦਹੀਂ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਤੇ ਮੱਖਣੀ ਹੋਵੇ, ਬਹੁਤ ਸਵਾਦ ਰੋਟੀ ਲੱਗਦੀ ਹੈ ਮੂਲੀ ਵਾਲੀ। ਦੇਖੋ ਫਰੈਂਡ, ਤੁਹਾਨੂੰ ਤਿੰਨੇ ਤਰੀਕੇ ਮੈਂ ਦੱਸਦੇ ਜੇ, ਜਿਹੜਾ ਤੁਹਾਨੂੰ ਵਧੀਆ ਲੱਗੇ ਤੁਸੀਂ ਬਣਾ ਕੇ ਦੇਖ ਲਿਓ। ਆ ਦੇਖ ਲਓ ਫਰੈਂਡ, ਇੱਕ ਪੇੜੇ ਵਾਲੀ ਵੀ ਰੋਟੀ। ਹੁਣ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੈ, ਤੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਇਸ ਤਰ੍ਹਾਂ ਫਰੈਂਡ ਤੁਹਾਨੂੰ ਮਿਲਦੇ ਰਵਾਂਗੇ ਹੋਰ ਨਵੀਂ ਵੀਡੀਓਸ ਨਾਲ। ਆ ਦੇਖ ਸਕਦੇ ਹੋ ਫਰੈਂਡ, ਕਿੰਨੀ ਵਧੀਆ ਐਂਡ ਸੌਫਟ ਰੋਟੀ ਬਣੀ ਹੈ। ਜੇ ਸਿਆਣੇ ਬੰਦੇ ਘਰ ਬਜ਼ੁਰਗ ਹੋਣ, ਉਹਨਾਂ ਦੇ ਖਾਣ ਲਈ ਬਹੁਤ ਵਧੀਆ ਸੌਫਟ ਰੋਟੀ ਬਣਦੀ ਹੈ। ਨਾ ਦੇਖੋ ਮੇਰੇ ਦੋ ਆ ਦੇਖੋ, ਮੈਂ ਤੁਹਾਨੂੰ ਖੋਲ ਕੇ ਵੀ ਦੱਸਦੀ ਪਈ ਹਾਂ, ਬਿਲਕੁਲ ਵਿੱਚ ਮੂਲੀਆਂ ਵਧੀਆ ਤੇ ਆ ਇੱਕ ਪੇੜੇ ਵਾਲੀ ਵੀ ਆ ਦੇਖੋ ਸੌਫਟ ਰੋਟੀ ਹੈ। ਹੁਣ ਅਸੀਂ ਇਹਦੀ ਕਰ ਦਾਂਗੇ ਪਲੇਟਿੰਗ ਤੇ ਦੇਵਾਂਗੇ ਰੋਟੀ ਖਾਣ ਨੂੰ, ਉਡੀਕਦੇ ਪਏ ਨੇ। ਚਲੋ ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye. ਇੱਕ ਵਾਰ ਤੁਹਾਨੂੰ ਮੈਂ ਪਲੇਟ ਦਿਖਾਦਾ ਦਹੀਂ ਪਾ ਕੇ ਵੀ। ਦੇਖੋ ਦਹੀਂ ਨਾਲ ਰੋਟੀ, ਮੱਖਣੀ ਨਹੀਂ ਤੇ ਮੈਂ ਵੀ ਪਾ ਦਿੰਦੀ। ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye. ਦੇਖ ਸਕਦੇ ਤੁਸੀਂ ਵੀ ਖਾ ਲਓ। ਆ ਦੇਖ ਸਕਦੇ ਜੀ, ਪੂਰੀ ਥਾਲੀ ਹੋ ਚੁੱਕੀ ਹੈ ਤਿਆਰ। Bye bye friend.